ਚੜਦੀ ਕਲਾ ਪੰਜਾਬ ਨਿਊਜ਼ ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਕੈਲੇਕਲਾ ਵਿਖੇ ਕਬੱਡੀ ਦੇ ਮਹਾਨ ਖਿਡਾਰੀ ਰਹੇ ਸਵਰਗਵਾਸੀ ਸੁਵਿੰਦਰ ਸਿੰਘ ਸ਼ਿੰਦਾ ਅਮਲੀ ਦੀ ਯਾਦ ਵਿੱਚ ਉਹਨਾਂ ਦੇ ਜੱਦੀ ਪਿੰਡ ਕੈਲੇਕਲਾ ਵਿਖੇ ਸਤਵਾ ਕਬੱਡੀ ਕੱਪ ਕਰਵਾਇਆ ਗਿਆ ਜਿਸ ਵਿੱਚ ਵੱਖ ਵੱਖ ਟੀਮਾਂ ਨੇ ਪਾਗ ਲਿਆ ਇਸ ਮੌਕੇ ਤੇ अनेका ਹੀ ਨਾਮਵਰ ਖਿਡਾਰੀਆਂ ਨੂੰ ਫੋਰਵਰਡ ਡਾਇਰੈਕਟਰ ਦੇ ਕੇ ਪ੍ਰਬੰਧਕਾਂ ਵੱਲੋਂ ਸਨਮਾਨਿਤ ਕੀਤਾ ਗਿਆ ਜਿਨ੍ਹਾਂ ਵਿੱਚ ਬਿੱਲਾ ਜੋਹਲ, ਸਤੂ ਖਡੂਰ ਸਾਹਿਬ ਤੇ ਗਜਨ ਡੇਰਾ ਬਾਬਾ ਨਾਨਕ ਪ੍ਰਮੁੱਖ ਤੌਰ ਤੇ ਸ਼ਾਮਿਲ ਸਨ ਇਸ ਦੇ ਨਾਲ ਹੀ ਕਬੱਡੀ ਦੇ ਵਿੱਚ ਜੇਤੂ ਰਹੀ ਟੀਮ ਨੂੰ 111000 ਦਾ ਨਗਦ ਨਾਮ ਤੇ ਦੂਜੇ ਨੰਬਰ ਤੇ ਆਉਣ ਵਾਲੀ ਟੀਮ ਨੂੰ 91000 ਦਾ ਨਗਦ ਇਨਾਮ ਦੇ ਕੇ ਸਨਮਾਨਿਤ ਕੀਤਾ ਗਿਆ ਇਸ ਮੌਕੇ ਤੇ ਗੱਲਬਾਤ ਦੌਰਾਨ ਇਸ ਟੂਰਨਾਮੈਂਟ ਦੇ ਮੁਖ ਪ੍ਰਬੰਧਕ ਗੁਰਮੇਦ ਸਿੰਘ ਗੇਜੇ ਨੇ ਕਿਹਾ ਕਿ ਉਹ ਸਾਰੇ ਹੀ ਆਪਣੇ ਦੇਸ਼ਾਂ ਵਿਦੇਸ਼ਾਂ ਵਿੱਚ ਰਹਿੰਦੇ ਸੱਜਣਾ ਰਿਸ਼ਤੇਦਾਰਾਂ ਦੇ ਧੰਨਵਾਦੀ ਹਨ ਇਲਾਕਾ ਨਿਵਾਸੀਆਂ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਸਫਲਤਾਪੂਰਵਕ ਟੂਰਨਾਮੈਂਟ ਮੁਕੰਮਲ ਹੋਇਆ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ

ਮੈਂ ਰੋਹਿਤ ਅਬਰੋਲ ਪੰਜਾਬ ਚੇਅਰਮੈਨ ਸ਼ਿਵ ਸੈਨਾ ਹਿੰਦੁਸਤਾਨ ਅੱਜ ਮੈਂ ਆਪਣੇ ਸ਼ਹਿਰ ਵਾਸੀਆਂ ਧਾਰੀਵਾਲ ਵਾਲਿਆਂ ਵਾਸਤੇ ਇੱਕ ਬਹੁਤ ਹੀ ਵੱਡਾ ਮੁੱਦਾ ਲੈ ਕੇ ਆਇਆ ਹਾਂ ਜੋ ਪਿਛਲੇ 10 ਸਾਲਾਂ ਤੋਂ ਧਾਰੀਵਾਲ ਦਾ ਬਹੁਤ ਵੱਡਾ ਮੁੱਦਾ ਹੈ ਸਾਡੇ ਸ਼ਹਿਰ ਧਾਰੀਵਾਲ ਦੇ ਵਿੱਚ ਤੁਸੀਂ ਆ ਦੇਖ ਸਕਦੇ ਹੋ ਕੂਰੇ ਦਾ ਪਹਾੜ ਬਣ ਗਿਆ ਧਾਰੀਵਾਲ ਦੇ ਵਿੱਚ ਪਹਿਲਾਂ ਆਪਾਂ ਦਿੱਲੀ ਜਾਂਦੇ ਸੀਗੇ ਦਿੱਲੀ ਜਾਣ ਤੋਂ ਪਹਿਲਾਂ ਅਸੀਂ ਦੇਖਦੇ ਹੁੰਦੇ ਸੀ ਕਿ ਕੂੜੇ ਦਾ ਪਹਾੜ ਬਹੁਤ ਵੱਡਾ ਹੁੰਦਾ ਪਰ ਇਹ ਸਾਡੇ ਧਾਰੀਵਾਲ ਵੀ ਕੂੜੇ ਦਾ ਪਹਾੜ ਬਹੁਤ ਵੱਡਾ ਬਣ ਗਿਆ ਹੈ ਸੋ ਇਹਦੇ ਨਾਲ ਜਿੰਨੀਆਂ ਬਿਮਾਰੀਆਂ ਧਾਰੀਵਾਲ ਦੇ ਵਿੱਚ ਫੈਲ ਰਹੀਆਂ ਨੇ ਇਸ ਟਾਈਮ ਲੋਕਾਂ ਦੀ ਜਿੰਨੀ ਸਿਹਤ ਖਰਾਬ ਹੋ ਰਹੀ ਹੈ ਧਾਰੀਵਾਲ ਦੇ ਇਲਾਕੇ ਚ ਆ ਕੇ ਅੰਮ੍ਰਿਤਸਰ ਤੱਕ ਤੁਸੀਂ ਚਲੇ ਜਾਓ ਜਿੰਨੇ ਵੀ ਹਸਪਤਾਲ ਨੇ ਸਾਰੇ ਹਸਪਤਾਲਾਂ ਦੇ ਵਿੱਚ ਧਾਰੀਵਾਲ ਦੇ ਪੇਸ਼ੈਂਟ ਜ਼ਿਆਦਾ ਨੇ ਜਿਹੜੇ ਕੀ ਬਿਮਾਰ ਹੋ ਰਹੇ ਨੇ ਉਹਨਾਂ ਦੇ ਵਿੱਚ ਉਸ ਤੋਂ ਜ਼ਿਆਦਾ ਤਦਾਦ ਬੱਚਿਆਂ ਦੀ ਹੈ ਜੋ ਕਿ ਛੋਟੇ-ਛੋਟੇ ਬੱਚੇ ਇਨਾ ਇਥੋਂ ਇਨੀ ਜਰੀਲੀ ਗੈਸ ਨਿਕਲਦੀ ਹੈ ਇਨੀ ਜਰੀ ਸਮੈਲ ਹੈ ਸਾਡੇ ਕੋ ਖੁਦ ਨਹੀਂ ਖੜਾ ਹੋਇਆ ਜਾ ਰਿਹਾ ਪਰ ਆਪਾਂ ਸ਼ਹਿਰ ਵਾਸੀਆਂ ਵਾਸਤੇ ਜਰੂਰ ਇੱਥੇ ਖੜਾਂਗੇ ਸਾਨੂੰ ਜਿੰਨੀ ਦੇਰ ਮਰਜ਼ੀ ਖੜਨਾ ਪਵੇ ਤੇ ਜਿਹਦੇ ਕਰਕੇ ਕਿ ਲੋਕਾਂ ਦੀ ਕਮਿਊਨਿਟੀ ਪਾਵਰ ਅੱਗੇ ਬੜੀ ਘਟ ਗਈ ਕਰੋਨਾ ਕਾਲ ਵਿੱਚ ਤੇ ਉਹਦੇ باوجود ਵੀ ਇਹ ਕੂੜੇ ਦਾ ਪਹਾੜ ਰੋਜ਼ ਕਿੰਨੀਆਂ ਬਿਮਾਰੀਆਂ ਲੈ ਕੇ ਆ ਰਿਹਾ ਸ਼ਹਿਰ ਵਾਸੀਆਂ ਵਾਸਤੇ ਔਰੇ ਸਬੰਧ ਦੇ ਵਿੱਚ ਅੱਜ ਅੱਜ ਅਸੀਂ ਨਗਰ ਕੌਂਸਲ ਦੇ ਧਿਆਨ ਦੇ ਵਿੱਚ ਲਿਆ ਰਹੇ ਹਾਂ ਸੀਐਮ ਭਗਵੰਤ ਮਾਨ ਜੀ ਦੇ ਵਿੱਚ ਜਾ ਕੇ ਹਿੱਸਾ ਲਿਆ ਸੀਗਾ ਜੋੜਾ ਸ਼ੋਰਾਂ ਤੇ ਪ੍ਰਚਾਰ ਕੀਤਾ ਸੀਗਾ ਕਿ ਬੀਜੇਪੀ ਨੂੰ ਹਟਾ ਕੇ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਓ ਤੇ ਅਸੀਂ ਇਹ ਕੂੜੇ ਦੇ ਢੇਰ ਚਖਵਾਵਾਂਗੇ ਜੀ ਮੈਂ ਸਭ ਤੋਂ ਪਹਿਲਾਂ ਆਪਣੇ ਸੀਐਮ ਭਗਵੰਤ ਮਾਨ ਜੀ ਨੂੰ ਅਪੀਲ ਕਰਦਾ ਕੀ ਥੋੜਾ ਜਿਹਾ ਨજર ਸਾਡੇ ਛੋਟੇ ਜਿਹੇ ਸ਼ਹਿਰ ਧਾਰੀਵਾਲ ਵੀ ਮਾਰਨ ਜਿੱਥੇ ਕਿ ਬਹੁਤ ਜ਼ਿਆਦਾ ਬਿਮਾਰੀਆਂ ਡੰਪ ਕਰਕੇ ਫੈਲ ਰਹੀਆਂ ਨੇ ਇਹ ਡੰਪ ਕੋਈ ਸ਼ਹਿਰ ਦੇ ਬਾਹਰ ਨਹੀਂ ਹੈਗਾ ਇਹ ਸ਼ਹਿਰ ਦੇ ਵਿੱਚੋਂ ਵਿੱਚ ਤੁਸੀਂ ਮਗਰ ਦੇਖ ਸਕਦੇ ਹੋ ਦੋ ਕਦਮਾਂ ਤੇ ਧਾਰੀਵਾਲ ਦਾ ਮੀਨ ਸ਼ਮਸ਼ਾਨ ਘਾਟ ਹੈ ਜਦ ਸਾਡੇ ਧਾਰੀਵਾਲ ਵਿੱਚ ਕਿਸੇ ਦੀ ਡੈਥ ਹੁੰਦੀ ਹੈ ਨਾ ਤਾਂ ਲੋਕੀ ਦਿਸੇਦਾਰ ਫੋਨ ਕਰਦੇ ਨੇ ਕਿ ਧਾਰੀਵਾਲ ਡੈਥ ਹੋ ਗਈ ਹੈ ਜਾਣਾ ਤਾਂ ਲੋਕੀ ਜਾਣ ਤੋਂ ਮਨਾ ਕਰ ਦਿੰਦੇ ਨੇ ਕਿ ਆਪਾਂ ਕਿਰਿਆ ਤੇ ਚਲੇ ਜਾਵਾਂਗੇ ਡੈਥ ਤੇ ਨਹੀਂ ਜਾਣਾ ਉੱਥੇ ਤਾਂ ਕੂੜੇ ਦਾ ਪਹਾੜ ਹੀ ਐਡਾ ਵੱਡਾ ਸੀ ਬਿਮਾਰ ਹੋ ਜਾਾਂਗੇ ਘਰ ਆ ਕੇ ਸਾਡੇ ਬੱਚੇ ਬਿਮਾਰ ਹੋ ਸਕਦੇ ਆ ਆ ਸਾਡੇ ਧਾਰੀਵਾਲ ਦੀ ਸਿਚੁਏਸ਼ਨ ਆ ਕਿ ਲੋਕੀ ਸਾਡੇ ਧਾਰੀਵਾਲ ਦੇ ਸ਼ਮਸ਼ਾਨ ਘਾਟ ਚ ਆ ਨਹੀਂ ਸਕਦੇ ਕਿਸੇ ਡੈਥ ਹੋ ਜੇ ਤੋਂ ਸੋ ਮੈਂ ਡਿਪਟੀ ਸਾਹਿਬ ਨੂੰ ਹਿਮਾਂਸ਼ੋ ਅਗਰ왈 ਜੀ ਨੂੰ ਆਪਣੇ ਡੀਸੀ ਸਾਹਿਬ ਨੂੰ ਅਪੀਲ ਕਰਦਾ ਭਗਵੰਤਬਾਨ ਜੀ ਨੂੰ ਅਪੀਲ ਕਰਦਾ ਕਿ ਇਹ ਚੀਜ਼ ਦਾ ਜਲਦੀ ਤੋਂ ਜਲਦੀ ਨਿਪਟਾਰਾ ਕੀਤਾ ਜਾਏ ਇਨੂੰ ਜਲਦੀ ਜਲਦੀ ਇਹ ਕੂੜੇ ਦਾ ਪਹਾੜ ਥੋਟਾਇਆ ਜਾਵੇ ਤਾਂ ਕਿ ਸ਼ਹਿਰ ਵਾਸੀ ਸੁੱਖ ਦਾ ਸਾਹ ਲੈ ਸਕਣ ਇਹ ਨਗਰ ਕੌਂਸਲ ਦੀ ਇੰਨੀ ਢਿੱਲੀ ਕਾਰਗੁਜ਼ਾਰੀ ਹੈ ਨਗਰ ਕੌਂਸਲ ਇਹ ਚੀਜ਼ ਵੱਲ ਧਿਆਨ ਦੇ ਕੇ ਨਹੀਂ ਰਾਜੀ ਕਿ ਇੱਕ ਸ਼ਹਿਰ ਦਾ ਮੇਨ ਪੁਆਇੰਟ ਆ ਸਾਹਮਣੇ ਸ਼ਮਸ਼ਾਨ ਘਾਟਾ ਇੰਨੇ ਗੰਦ ਚ ਲੋਕੀ ਆ ਨਹੀਂ ਰਹੇ ਇੱਥੇ ਲੋਕੀ ਕਿਹਦੀ ਮ੍ਰਿਤੂ ਤੇ ਨਹੀਂ ਆ ਰਹੇ ਇੱਥੇ ਤੇ ਨਹੀਂ ਆ ਰਹੇ ਕੀ ਕਰ ਸਕਦੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਹਦੇ ਖਿਲਾਫ ਚੰਗਾ ਸੰਘਰਸ਼ ਕਰਾਂਗੇ ਸਾਨੂੰ ਇਹਦੇ ਖਿਲਾਫ ਧਰਨਾ ਵੀ ਲਾਉਣਾ ਪਿਆ ਤਾਂ ਅਸੀਂ ਧਰਨਾ ਵੀ ਲਾਵਾਂਗੇ ਸਾਡੇ ਪਾਰਟੀ ਦੇ ਰਾਸ਼ਟਰੀ ਪ੍ਰਮੁੱਖ ਸ਼੍ਰੀ ਪਵਨ ਕੁਮਾਰ ਗੁਪਤਾ ਜੀ ਉਹ ਵੀ ਇਸ ਵਿੱਚ ਸ਼ਾਮਲ ਹੋਣਗੇ ਤੇ ਪੂਰੇ ਪੰਜਾਬ ਲੈਵਲ ਤੇ ਆਪਾਂ ਇਸ ਚੀਜ਼ ਦਾ ਵਿਰੋਧ ਕਰਾਂਗੇ ਆ ਨਾਲ ਹੀ ਮੇਰੀ ਜ਼ਮੀਨ ਆ ਬੜੀ ਯਾਰਾਂ ਮੈਂ ਪ੍ਰਧਾਨ ਸਾਰਿਆਂ ਨੂੰ ਕਹਿ ਚੁੱਕਾ ਆ ਵੀ ਇਹ ਲਫਾਫੇ ਦਾ ਕੋਈ ਨਾ ਕੋ ਹੱਲ ਕਰੋ ਇਹ ਕੋਈ ਹੱਲ ਨਹੀਂ ਕਰਦੇ ਮੈਨੂੰ ਘੱਟੋ ਘੱਟ 15 ਤੋਂ 10 ਤੋਂ 15 ਸਾਲ ਹੋ ਚਲੇ ਇਹਨਾਂ ਦੇ ਮਗਰ ਚੜਿਆਂ ਨੂੰ ਇਹ ਕੋਈ ਲਫਾਫੇ ਦਾ ਆਪਣੇ ਦਾ ਹੱਲ ਨਹੀਂ ਆਈ ਵਾਰੀ ਵਾਰੀ ਫਸਲ ਖਰਾਬ ਹੁੰਦੀ ਆ ਮੇਰਾ ਕਟੋ ਕਾਟ ਲੱਗ ਲੱਗਾ ਦੋ ਗਾਂ ਥਾਂ ਜਿਹੜਾ ਵਾ ਹਰ ਵਾਰੀ ਦੀ ਵਾਰੀ ਫਸਲ ਮਾਰ ਜਾਂਦੀ ਝੋਨਾ ਤੇ ਉਹ ਮਰ ਜਾਂਦਾ ਜੇ ਕਣਕਾ ਤੇ ਉਹ ਮਰਦੀ ਆ ਕੋਈ ਪ੍ਰਧਾਨ ਇੱਥੇ ਕੋਈ ਨਹੀਂ ਕੰਡਾ ਜਦੋਂ ਫੋਨ ਕਰੀ ਉਹ ਦੋ ਕਹਿ ਦਿੰਦੇ 72 ਲੱਖ ਦਾ ਜੀ ਹੋ ਗਿਆ ਟੈਂਡਰ ਅਜੇ ਤੱਕ ਮੈਨੂੰ ਨਹੀਂ ਸਮਝ ਲੱਗੀ ਵੀ 72 ਲੱਖ ਕਿਹੜੇ ਕਿਨੂੰ ਦਿੱਤਾ ਇਹਨਾਂ ਦਾ ਕਿੱਥੇ ਟੈਂਡਰ ਹੋਇਆ ਇਹਨਾਂ ਦਾ ਜੇ ਪੁੱਛਨੇ ਆ ਤਾਂ ਇੱਕੋ ਗੱਲ ਹੀ ਕਰੀ ਜਾਂਦੇ ਆ ਯਾਰ ਫਲਾਣੇ ਦਿਨ ਆ ਗਈ ਮਸ਼ੀਨਾਂ ਢੀਂਗੜੇ ਦਿਨ ਆ ਗਈ ਮਸ਼ੀਨਾਂ ਮੈਨੂੰ ਤੇ ਇਹ ਨਹੀਂ ਸਮਝ ਆਉਣੀ ਮਸ਼ੀਨਾਂ ਆਉਣੀਆਂ ਕਿਹੜੀਆਂ ਇੱਥੇ ਜਿਹੜੀ ਇੱਕ ਮਸ਼ੀਨ ਇਹਨਾਂ ਦੀ ਆਈ ਉਹ ਇਹ ਇਹ ਤੇ ਇਹਨਾਂ ਦਾ ਕੁਝ ਨਹੀਂ ਹੈਗਾ ਹੁਣ ਸਿਰਫ ਇਹ ਕੂੜੇ ਦਾ ਢੇਮਪਾ ਜਿਹਦਾ ਕਰਕੇ ਲਾਗੇ ਧਾਰਿਆ ਸ਼ਹਿਰ ਹੀ ਬਿਮਾਰ ਹੋਣ ਡਿਆ ਤੇ ਨਾਲ ਪਿੰਡ ਰਣੀ ਦੇ ਲੋਕ ਜਿਹੜੇ ਉਹ ਵੀ ਬਿਮਾਰ ਹੋਣ ਡਿਆ ਜਦੋਂ ਇਹ ਰੂੜੀ ਫੋਲਦੇ ਮੈਂ ਇੱਥੋਂ ਤੱਕਾ ਪ੍ਰਧਾਨਾਂ ਨੂੰ ਕਹਿ ਚੁੱਕਾ ਵੀ ਜਰੂਰੀ ਜਦੋਂ ਤੁਸੀਂ ਫਲਾਉਂਦੇ ਜੇ ਮੇਰੇ ਕੋ ਆਣ ਕੇ ਇੱਕ ਦਿਨ ਮੇਰੇ ਲਾਗੇ ਆਣ ਕੇ ਬਹਿ ਕੇ ਰੋਟੀ ਖਾ ਲੋ ਮੈਂ ਤੁਹਾਨੂੰ ਇੱਕ ਘਰਾਂ ਨਹੀਂ ਕਹੂੰਗਾ ਵੀ ਤੁਸੀਂ ਕਿਉਂ ਰੂੜੀ ਇੱਥੇ ਲਾਉਂਦੇ ਜੇ ਪ੍ਰਧਾਨ ਹੁਣੀ ਮੇਰਾ ਮੁੜ ਕੇ ਪੱਲਾ ਹੀ ਨਹੀਂ ਮੈਨੂੰ ਫੜਾਉਂਦੇ ਉੱਥੇ ਰਫੂ ਚੱਕਰ ਹੋ ਜਾਂਦੇ ਪੱਜ ਜਾਂਦੇ ਕੋਈ ਨਹੀਂ ਇੱਥੇ ਆਉਂਦਾ ਇਹ ਕਰਕੇ ਬੇਨਤੀ ਆ ਪੀ ਭਗਵੰਤ ਸਿੰਘ ਜੀ ਸਾਹਿਬ ਨੂੰ ਬੇਨਤੀ ਆ ਡੀਸੀ ਸਾਹਿਬ ਨੂੰ ਬੇਨਤੀ ਆ ਪੀ ਇਹਦਾ ਕੁਝ ਨਾ ਕੁਝ ਕੂੜੇ ਦਾ ਹੱਲ ਕੀਤਾ ਜਾਵੇ ਲਾਗੇ ਸ਼ਮਸ਼ਾਨ ਘਾਟ ਆ ਲੋਕ ਗਾਲਾਂ ਕੱਢਦੇ ਆ ਅਸੀਂ ਤਾਂ ਬਿਲਕੁਲ ਕੋਲ ਰਹੀ ਨੇ ਜਦੋਂ ਇਹ ਬਈ ਖਲੋਨੇ ਇੱਥੇ ਲੋਕ ਗਾਲਾਂ ਕੱਢਦੇ ਆ ਇੱਥੇ ਜਿਹੜੀ ਵੀ ਸੰਗਤ ਆਉਂਦੀ ਉਹ ਗਾਲਾਂ ਕੱਢਦੀ ਆਉਂਦੀ ਆ ਮੀਹ ਕਣੀ ਦੇ ਵਿੱਚ ਇੰਨਾ ਕ ਮੰਦਾ ਹਾਲ ਹੁੰਦਾ ਵੀ ਪਹੁੰਚੇ ਚੋਕੇ ਲੋਕ ਨੰਗਦੇ ਇਥੋਂ ਦੀ ਕਿਰਪਾ ਕਰਕੇ ਇਹਦੀ ਪੈਰਵਾਹੀ ਕੀਤੀ ਜਾਵੇ ਜੀ